ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਸਵਾਗਤ ਹੈ। ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ PRTC ਦੀ ਬੱਸ ਜਿਹੜੀ ਹੈ ਨਰਵਾਣਾ ਤੋਂ ਵਾਇਆ ਸਮਾਣਾ ਹੋ ਕੇ ਪਟਿਆਲਾ ਜਿਹੜਾ ਆਪਣਾ ਸਫ਼ਰ ਤੈਅ ਕਰ ਰਹੀ ਸੀ ਤੇ ਇੱਕ ਸਵਿਫਟ ਕਾਰ ਦੇ ਵਿੱਚ ਕਥਿਤ ਵਿਅਕਤੀਆਂ ਦੇ ਵੱਲੋਂ ਬੈਸ ਬੱਲਾ ਬੱਸ ਦੇ ਉੱਪਰ ਆ ਕੇ ਮਾਰਿਆ ਜਾਂਦਾ ਤੇ ਜਿਸ ਦੇ ਵਿੱਚ ਡਰਾਈਵਰ ਦੇ ਸਿਰ ਦੇ ਉੱਤੇ ਲੱਗਦਾ ਹੈ ਤੇ ਉਹਨਾਂ ਦੀ ਉੱਥੇ ਜਿਹੜੀ ਤੂੰ ਤੂੰ ਮੈਂ ਮੈਂ ਕਾਫੀ ਹੋ ਜਾਂਦੀ ਹੈ, ਜਿਸ ਨੂੰ ਲੈ ਕੇ ਡਰਾਈਵਰ ਤੇ ਕੰਡਕਟਰ ਜਿਹੜੇ ਜ਼ਖਮੀ ਹੁੰਦੇ ਨੇ, ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਲਿਆਂਦੇ ਜਾਂਦੇ ਨੇ ਤੇ ਮੌਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਚੌਂਕ ਹੈ, ਸਾਰਾ ਹੀ ਜਾਮ ਲੱਗ ਜਾਂਦਾ ਹੈ ਤੇ ਡਰਾਈਵਰ ਦੇ ਵੱਲੋਂ ਜਿਹੜੀ ਹੈ ਲਗਾਤਾਰ ਸਰਕਾਰ ਦੇ ਕੋਲੋਂ ਗੁਹਾਰ ਲਗਾਈ ਜਾ ਰਹੀ ਕਿ ਅਜਿਹੇ ਲੋਕਾਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲਿਆ ਜਾਵੇ ਤਾਂ ਕਿ ਕਿਸੇ ਦਾ ਜਿਹੜਾ ਨੁਕਸਾਨ ਹੈ ਨਾ ਹੋ ਸਕੇ। ਤੇ ਬੱਸ ਦੇ ਵਿੱਚ ਜਿਹੜੀਆਂ ਸਵਾਰੀਆਂ ਨੇ ਲਗਭਗ 100 ਤੋਂ ਪਲੱਸ ਸਨ, ਜਿਸ ਦੇ ਵਿੱਚ ਛੋਟੇ ਬੱਚੇ ਤੇ ਕਾਫੀ ਲੇਡੀ ਔਰ ਤੇ ਜਿਹੜੇ ਕਾਫੀ ਕੰਮਕਾਰ ਵਾਲੇ ਵਿਅਕਤੀ ਵੀ ਸਨ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ public Samana news ਦੇ ਪੇਜ ਦੇ ਉੱਤੋਂ ਅਸੀਂ ਸਾਂਝੀਆਂ ਕਰ ਰਹੇ ਹਾਂ।
ਮੈਂ ਨਰਵਾਣੇ ਤੋਂ ਪਟਿਆਲੇ ਨੂੰ ਬੱਸ ਲੈ ਕੇ ਜਾ ਰਿਹਾ, PRTC ਬੱਸ ਮੇਰੇ ਕੋਲ 9301 ਆ। ਤੇ ਬੰਦਾ ਸਿੰਘ ਬਹਾਦਰ ਚੌਂਕ ਸਮਾਣਾ, ਉੱਥੇ ਜਾਮ ਲੱਗ ਰਿਹਾ ਸੀਗਾ ਜੀ। ਕਾਰ ਵਾਲੇ ਨੇ ਰੋਂਗ ਸਾਈਡ ਲਿਆ ਕੇ ਥੱਲੜੇ ਬੰਨੇ ਪਿਛਲੀ ਸਾਈਡ ਕਾਰ ਟੱਚ ਕਰਕੇ, ਦਾਰੂ ਉਹਨਾਂ ਨੇ ਪੀਤੀ ਹੋਈ ਸੀ, ਦੋ ਜਣੇ ਸਨ, ਬੈਸਬਾਲ ਉਹਨਾਂ ਦੇ ਕੋਲ ਸਨ ਜੀ। ਆਏ 100 ਪਲੱਸ ਵਾਂਗੂ ਮੇਰੇ ਕੋਲ ਸਵਾਰੀ ਸੀ ਤੇ ਆ ਕੇ ਫਰੰਟ ਸ਼ੀਸ਼ੇ ਭੰਨ ਤੇ ਸਾਈਡਾਂ ਵਾਲੇ ਸ਼ੀਸ਼ੇ ਭੰਨ ਤੇ ਜੀ। ਅਸੀਂ ਬਥੇਰਾ ਤਰਲਾ ਮਿੰਨਤ ਕਰਿਆ ਜੀ ਉਹਨਾਂ ਦਾ ਵੀ ਵਿੱਚ ਬੱਚੇ ਨੇ, ਲੇਡੀਜ਼ ਨੇ, ਉਹਨਾਂ ਦੇ ਵੀ ਸ਼ੀਸ਼ਾ ਲੱਗੇਗਾ। ਉਹਨਾਂ ਨੇ ਬਿਲਕੁਲ ਵੀ ਸਾਡੀ ਸੁਣਾਈ ਨਹੀਂ ਕੀਤੀ। ਆ ਵੇਖੋ, ਮੈਨੂੰ ਥੱਲੇ ਖਿੱਚ ਕੇ ਵਰਦੀ ਪਾੜਤੀ ਔਰ ਮੇਰੇ ਸਿਰ ਤੇ ਡੰਡਾ ਮਾਰਿਆ ਜੀ, ਸੱਤ ਅੱਠ ਤੋਂ ਟਾਂਕੇ ਲੱਗੇ ਹੋਏ ਨੇ ਜੀ।
ਕਿਹੜੀ ਕਾਰ ਸੀ ਉਹਨਾਂ ਕੋਲੇ?
ਕਾਰ ਉਹਨਾਂ ਕੋਲ ਸਵਿਫਟ ਹੈ ਜੀ।
ਸਵਿਫਟ ਸੀਗੀ?
ਹਾਂਜੀ, ਚਿੱਟੇ ਰੰਗ ਦਾ ਕਲਰ ਹੈ ਜੀ, ਸਵਿਫਟ ਗੱਡੀ ਹੈ। ਭਲਵਾਨ ਜੇ ਦੋ ਮੁੰਡੇ ਨੇ ਜੀ।
ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਇਹੀ ਕਰਦਾ ਜੀ ਮੈਂ, ਇਹਨਾਂ ਤੇ ਕੇਸ ਪੈਣਾ ਚਾਹੀਦਾ ਜੀ। ਜੇ ਮੈਨੂੰ ਕੱਲ੍ਹ ਨੂੰ ਕੁਝ ਹੋ ਜਾਂਦਾ ਜੀ, ਮੇਰੇ ਨਿੱਕੇ ਨਿੱਕੇ ਬੱਚੇ ਨੇ, ਉਹਨਾਂ ਨੂੰ ਕੌਣ ਸਾਂਭਦਾ ਜੀ ਮਗਰੋਂ?
ਤੁਸੀਂ ਨਰਵਾਣੇ ਤੋਂ ਬੱਸ ਲੈ ਕੇ ਆ ਰਹੇ ਸੀ?
ਨਰਵਾਣੇ ਤੋਂ ਪਟਿਆਲੇ, ਨਰਵਾਣੇ ਗਿਆ ਸੀਗਾ ਜੀ, ਨਰਵਾਣੇ ਫਿਰ ਪਟਿਆਲੇ ਜਾ ਰਿਹਾ ਸੀਗਾ ਜੀ।
ਠੀਕ ਹੈ।
ਹਾਂਜੀ।
ਹੁਣ ਤੁਸੀਂ ਨਰਵਾਣੇ ਤੋਂ ਆ ਰਹੇ ਸੀਗੇ?
ਹੁਣ ਨਰਵਾਣੇ ਤੋਂ ਆ ਰਿਹਾ ਸੀਗਾ ਜੀ।
ਤੇ ਵਾਇਆ ਸਮਾਣਾ ਹੋ ਕੇ ਪਟਿਆਲੇ ਜਾਣਾ ਸੀ?
ਵਾਇਆ ਪਟਿਆਲਾ ਜਾਣਾ ਸੀਗਾ ਜੀ।
ਠੀਕ।
ਹਾਂਜੀ।
ਬੋਲੋ।
ਕੁਲਦੀਪ ਸਿੰਘ ਨਾਮ ਹੈ ਜੀ ਮੇਰਾ।
ਅੱਛਾ ਕੁਲਦੀਪ ਜੀ, ਕੀ ਵਜ੍ਹਾ ਬਣੀ ਸੀ ਇਹ ਸਾਰਾ ਜਿਹੜਾ ਇੰਨਾ ਕਾਰਨਾਮਾ ਹੋਇਆ?
ਅਸੀਂ ਜੀ ਨਰਵਾਣੇ ਤੋਂ ਪਟਿਆਲੇ ਬੱਸ ਲੈ ਕੇ ਆ ਰਹੇ ਸੀ ਜੀ ਤੇ ਆਪਣਾ ਬੰਦਾ ਬਹਾਦਰ ਚੌਂਕ ਜਾਮ ਲੱਗਿਆ ਸੀ, ਥੋੜ੍ਹੀ ਟ੍ਰੈਫਿਕ ਜ਼ਿਆਦਾ ਸੀ ਜੀ ਤੇ ਪਿੱਛੋਂ ਲਿਆ ਕੇ ਕਾਰ ਉਹਨਾਂ ਨੇ ਟੱਚ ਹੋ ਗਈ ਮਾੜੀ ਮੋਟੀ ਉਹਨਾਂ ਦੀ ਕਿਤੇ, ਤੇ ਕਾਰ ਟੱਚ ਹੋਣ ਕਰਕੇ ਉਹਨੂੰ ਮਤਲਬ ਗੁੱਸੇ ਨਾਲ ਉਹਨਾਂ ਨੇ ਬੇਸਬਾਲ ਲਿਆ ਕੇ ਬੱਸ ਦੇ ਮਾਰੇ ਜੀ।
ਬੱਸ ਤੇ ਮਾਰਿਆ ਬੇਸਬਾਲ ਨਾਲ?
ਬੇਸਬਾਲ ਮੂਹਰੇ ਫਰੰਟ ਸ਼ੀਸ਼ੇ ਤੇ ਸਾਈਡ ਸ਼ੀਸ਼ੇ, 100 ਪਲੱਸ ਸਾਡੇ ਕੋਲ ਸਵਾਰੀ ਸੀ ਜੀ। ਤੇ ਅਸੀਂ ਉਹਨਾਂ ਦੇ ਤਰਲਾ ਮਿੰਨਤ ਕਰੇ ਵੀ ਆਹ ਕੰਮ ਨਾ ਕਰੋ ਵੀ ਚਲੋ ਜੋ ਮਾੜਾ ਮੋਟਾ ਲੱਗਿਆ ਟੱਚ, ਕੋਈ ਗੱਲ ਨਹੀਂ, ਬਹਿ ਕੇ ਨਿਬੇੜ ਲੈਂਦੇ ਹਾਂ। ਉਹਨਾਂ ਨੇ ਇੱਕ ਨਹੀਂ ਸੁਣੀ ਜੀ ਤੇ ਬਾਅਦ ਚੋਂ ਬੇਸਬਾਲ ਕੱਢ ਕੇ ਸਾਡੇ ਮੇਰੇ ਡਰਾਈਵਰ ਦੇ ਮਾਰੀ ਸੱਟਾਂ ਸਿਰ 'ਚ ਤੇ ਮੇਰੇ ਬਾਂਹ 'ਤੇ ਮਾਰੀਆਂ, ਬਾਂਹ ਮੇਰੀ ਫੱਟੜ ਹੈ ਜੀ।
ਠੀਕ ਹੈ।
ਤੇ ਅਸੀਂ
ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਮੰਗ ਇਹ ਕਰਨਾ ਚਾਹੁੰਦੇ, ਤਕੜਾ ਕੇਸ ਹੋਵੇ ਜੀ, ਅੱਗੇ ਤੋਂ ਕਿਤੇ ਹੋਰ ਕਿਤੇ ਨਾ ਕਰਨ ਇਹੋ ਜਿਹਾ ਕੰਮ।
ਕੀ ਗੱਲਬਾਤ ਹੋਈ ਹੈ ਜਿਹੜਾ ਇੰਨਾ ਜਾਮ ਲੱਗ ਗਿਆ ਰੋਡ?
ਮੰਨ ਲਓ ਪਟਿਆਲੇ ਤੋਂ ਪਾਤੜਾਂ ਨੂੰ ਗੱਡੀ ਆ ਰਹੀ ਸੀ ਤੇ ਕੁਝ ਮੰਨ ਲਓ ਨਸ਼ਾ ਕੀਤਾ ਹੋਇਆ ਸੀ ਕਾਰ ਵਾਲਿਆਂ ਤੇ ਉਹਨਾਂ ਗੱਡੀ ਦੇ ਨਾਲ ਕਿਤੇ ਮਾੜੀ ਮੋਟੀ ਸਾਈਡ ਦਬਾਈ ਤੇ ਆਪਣੇ ਬੱਸ ਵਾਲਿਆਂ ਮਾੜਾ ਮੋਟਾ ਕਿਹਾ ਬਾਈ ਯਾਰ ਦੇਖ ਕੇ, ਕਿਉਂਕਿ 90 90 100 100 ਸਵਾਰੀ ਹੁੰਦੀ ਹੈ, ਆਪਾਂ ਨੂੰ ਵੀ ਪਤਾ ਹੈ ਵੀ ਕਿੰਨੇ ਮਾੜੇ ਹਾਲਾਤ ਨੇ, ਕਿਉਂਕਿ ਬੱਸਾਂ ਹੈ ਨਹੀਂ ਪੰਜਾਬ ਦੇ ਵਿੱਚ। ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਗਾਲੀ ਗਲੋਚ ਕਰਕੇ ਡਰਾਈਵਰ ਨੂੰ ਟਾਕੀ ਦੇ ਵਿੱਚੋਂ ਬਾਹਰ ਲਾ ਕੇ ਤੇ ਉਹਦੇ ਸਿਰ ਤੇ ਬੇਸਬਾਲ ਮਾਰਿਆ ਗਿਆ ਇੱਕ ਡਰਾਈਵਰ ਦੇ PRTC ਦੇ।
ਇਹ ਕਿੱਥੋਂ ਚੱਲੀ ਸੀ ਬੱਸ ਇਹ?
ਇਹ ਪਟਿਆਲੇ ਤੋਂ ਪਾਤੜਾਂ ਨੂੰ ਚੱਲੀ ਸੀ ਬੱਸ।
ਠੀਕ ਹੈ, ਹੁਣ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਮੰਗ ਅਸੀਂ ਕੱਲ 12 ਵਜੇ ਤੱਕ ਪ੍ਰਸ਼ਾਸਨ ਨੂੰ ਟਾਈਮ ਦਿੱਤਾ, ਜੇ ਕੱਲ 12 ਵਜੇ ਤੱਕ ਉਹਨਾਂ ਨੂੰ ਅਰੈਸਟ ਨਹੀਂ ਹੁੰਦੀ ਤਾਂ ਅਸੀਂ ਆਉਣ ਵਾਲੇ ਟਾਈਮ 'ਚ ਕੱਲ੍ਹ ਨੂੰ ਸਮਾਣਾ ਬੰਦ ਕਰਕੇ, ਜੇ ਲੋੜ ਪਈ ਤਾਂ ਅਸੀਂ ਸਾਰਾ ਪੰਜਾਬ ਬੰਦ ਕਰਕੇ ਉਹਨਾਂ ਦੀ ਅਰੈਸਟ ਕਰਵਾਵਾਂਗੇ।
ਕੀ ਇਹੋ ਜਿਹੀ ਕੀ ਗੱਲਬਾਤ ਹੋਈ ਸੀ, ਕਿੰਨਾ ਕੁ ਜਿਹੜਾ ਨੁਕਸਾਨ ਹੋਇਆ ਇਹ?
ਨੁਕਸਾਨ ਸਾਡੇ ਬੱਸ ਤੋੜੀ ਹੈ, ਇੱਧਰ ਪਿੱਛੇ ਬੱਸ ਖੜੀ ਹੈ, ਸ਼ੀਸ਼ੇ ਤੋੜੇ ਨੇ ਤੇ ਕਹਿੰਦਾ ਉਹ ਡਰਾਈਵਰ ਦੇ ਸਿਰ 'ਚ ਸੱਟ ਮਾਰੀ ਹੈ ਤੇ ਕੰਡਕਟਰ ਦੇ ਸਿਰ 'ਚ ਵੀ ਸੱਟ ਮਾਰੀ ਹੈ, ਜੋ ਕਿ ਦਾਖਲ ਨੇ।
ਤੁਸੀਂ ਬਤੌਰ ਕੀ ਡਿਊਟੀ ਤੇ ਹੋ?
ਮੈਂ ਚੰਡੀਗੜ੍ਹ, ਮੈਂ ਕੰਡਕਟਰ ਡਿਊਟੀ ਤੇ ਹਾਂ ਇਸ ਟਾਈਮ।
ਠੀਕ ਹੈ, PRTC ਦੀ ਬੱਸ ਚੋਂ?
ਹਾਂ, PRTC।